ਸਿੱਧੂ ਮੂਸੇਵਾਲਾ ਦੀ ਘਰ ਵਾਪਸੀ ਤੋਂ ਬਾਅਦ ਲਗਾਤਾਰ ਖੁਸ਼ੀਆਂ ਤੇ ਖੇੜੇ ਸਾਹਮਣੇ ਨਜ਼ਰ ਆਉਂਦੇ ਨੇ, ਪਰ ਰਾਤ ਦੇ ਬਾਰਾਂ ਵਜੇ ਪਏ ਨੇ ਤੇ ਕਹਿੰਦੇ ਪਾਲ ਸਮਾਓ ਇੰਟਰਨੈਸ਼ਨਲ ਬੋਲੀਆਂ ਦਾ ਬਾਦਸ਼ਾਹ ਅੱਜ ਵੀ ਸਿੱਧੂ ਦੀ ਯਾਦਗਾਰ ਤੇ ਖੜਾ ਤੇ ਪੈਰ ਦੇ ਵਿੱਚ ਪਹਿਲਾਂ ਕਹਿ ਸਕਦੇ ਹਾਂ ਵੀ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾਉਣੀ ਬੜੀ ਜ਼ਰੂਰੀ ਹੈ ਵੀ ਪੈਰਾਂ ਦੇ ਵਿੱਚ ਚੱਪਲ ਨਹੀਂ ਹੈਗੀ, ਨੰਗੇ ਪੈਰੀ ਖੜਨ ਦਾ ਰਾਜ ਕੀ ਹੈ ਉਹ ਸਾਰਾ ਜਾਣਦੇ ਹਾਂ, ਕਿਉਂਕਿ ਬਾਈ ਹੋਰਾਂ ਨੇ ਇੱਕ ਕਹਿ ਸਕਦੇ ਹਾਂ ਵੀ ਸਹੁੰ ਖਾਧੀ ਸੀ ਵੀ ਜਿੱਦੇ ਸਿੱਧੂ ਦੀ ਘਰ ਵਾਪਸੀ ਹੋਏਗੀ ਤਾਂ ਉਸ ਦਿਨ ਹੀ ਪੈਰਾਂ ਦੇ ਵਿੱਚ ਜੁੱਤੀ ਪਾਉਣੀ ਹੈ। ਬਾਈ ਨਾਲ ਗੱਲਬਾਤ ਕਰਦੇ। ਪਾਲ ਜੀ, ਕੀ ਸੀ ਸਾਰਾ ਇਹ, ਪਹਿਲਾਂ ਤਾਂ ਇਹ ਦੱਸ ਦਿਓ ਵੀ ਇਹਦਾ ਕੀ ਰਹੱਸ ਸੀਗਾ।
ਪਹਿਲਾਂ ਤਾਂ Jagbani ਚੈਨਲ ਨੂੰ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਲੱਖ ਲੱਖ ਮੁਬਾਰਕਾਂ ਵੀ ਦਿੰਦੇ ਹਾਂ। ਅੱਜ ਦੇ ਬਹੁਤ ਸੋਭੇ ਦਿਹਾੜੇ ਦੇ ਉੱਤੇ ਅਸੀਂ ਖੜ੍ਹੇ ਹਾਂ, ਸੋ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਤੇ ਜਿਹੜਾ ਤੁਸੀਂ ਸਵਾਲ ਕਰਿਆ ਸੀ ਤੇ ਇਹਦਾ ਬਹੁਤ ਵੱਡੇ ਰਾਜ਼ ਸੀਗੇ, ਪਰ ਅੱਜ ਰਾਜ਼ ਖੋਲ੍ਹਣੇ ਪੈਣੇ ਨੇ। ਤੇ ਜਿਸ ਦਿਨ ਇਸ ਜਗ੍ਹਾ ਤੇ ਉੱਤੇ ਖੜ੍ਹੇ ਹਾਂ ਆਪਾਂ, ਜਦੋਂ ਉਨੱਤੀ ਮਈ ਨੂੰ ਅਸੀਂ ਸਿੱਧੂ ਵੀਰੇ ਦੀ ਅੰਤਮ ਵਿਦਾਇਗੀ ਇੱਥੇ ਕਰਕੇ ਗਏ ਹਾਂ, ਤੇ ਉਦੋਂ ਧਾਹਾਂ ਮਾਰ ਮਾਰ ਕੇ ਪੂਰਾ ਮੁਲਕ ਹੀ ਰੋਇਆ ਸੀ, ਮੈਂ ਇਕੱਲਾ ਨਹੀਂ, ਸਾਰੇ, ਹੈ ਨਾ। ਤੇ ਉਦੋਂ ਮਾਤਾ ਚਰਨ ਕੌਰ ਹੋਰਿਆਂ ਦੀ ਸਥਿਤੀ ਹੈ ਜਿਹੜੀ ਉਹ ਦੇਖੀ ਨਹੀਂ ਜਾਂਦੀ ਸੀ, ਹੈ ਨਾ, ਮਤਲਬ ਕਿ ਅੰਦਰੋਂ ਕਾਲਜਾ ਨਿਕਲਦਾ ਸੀ ਉਹਨਾਂ ਕਿੰਨੀ ਵੇਖ ਵੇਖ ਕੇ, ਤੇ ਇੰਜ ਇੰਜ ਲੱਗਦਾ ਸੀ ਕੀ ਕੀਤਾ ਜਾਵੇ, ਅਸੀਂ ਕਿੱਥੋਂ ਮੋੜ ਲਿਆਈਏ, ਕੀ ਕਰੀਏ, ਹੈ ਨਾ। ਤਾਂ ਮੈਂ ਗੁਰਬਾਣੀ ਨੂੰ ਜਾਂ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮੈਂ ਬਹੁਤ ਨੇੜੇ ਤੋਂ ਮੰਨਦਾ, ਮੇਰੀ ਆਸਥਾ ਹੈਗੀ। ਤਾਂ ਮੈਂ ਜਦੋਂ ਅਸੀਂ ਮਾ ਸਿੱਧੂ ਦਾ ਜਨਮ ਦਿਨ ਸੀ ਜਿਹੜਾ ਅਸੀਂ ਪਿੰਡ ਸਮਾਉ ਮਨਾਇਆ ਸੀ, ਉਦੋਂ ਅਸੀਂ ਮਾਤਾ ਜੀ ਨੂੰ ਪੋਜ਼ੀਟਿਵ ਕਰਨ ਦੇ ਲਈ, ਉਹਨਾਂ ਨੂੰ ਇੱਕ ਹੌਸਲਾ ਦੇਣ ਦੇ ਲਈ ਜਾਂ ਬਹੁਤ ਸਾਰੀਆਂ ਦੁਆਵਾਂ ਦੇਣ ਦੇ ਲਈ ਅਸੀਂ ਉਦੋਂ ਮਾਤਾ ਜੀ ਨੂੰ ਸੁੱਚੇ ਮੋਤੀ ਭੇਂਟ ਕਰੇ ਸੀ। ਬਹੁਤ ਅਦਬ ਸਤਿਕਾਰ ਦੇ ਨਾਲ ਘਰੇ ਪਾਠ ਕਰਵਾਇਆ ਸੀਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਬਹੁਤ ਕਾਫੀ ਭਾਰੀ ਗਿਣਤੀ ਦਾ ਇਕੱਠ ਸੀਗਾ। ਉਦੋਂ ਸੁੱਚੇ ਮੋਤੀ ਭੇਂਟ ਕਰੇ ਸੀ, ਬਹੁਤ ਸਾਰੀਆਂ ਸੁਗਾਤਾਂ ਦਿੱਤੀਆਂ ਸੀ। ਉਦੋਂ ਇੱਕ ਪ੍ਰਣ ਲਿਆ ਸੀ ਮੈਂ ਵੀ ਜਦ ਤੱਕ ਉਸ ਹਵੇਲੀ ਦੇ ਵਿੱਚ ਕਲਕਾਰੀ ਨਹੀਂ ਨਾ ਵੱਜਦੀ, ਮਾਤਾ ਦੀ ਕੁੱਖ ਦੇ ਵਿੱਚ ਸਿੱਧੂ ਵਾਪਸ ਨਹੀਂ ਆਉਂਦਾ, ਤਦ ਤੱਕ ਮੈਂ ਪੈਰੀਂ ਜੁੱਤੀ ਨਹੀਂ ਪਾਊਂਗਾ।
ਕੀ ਬਾਤ।
ਤੇ ਮੈਂ ਦੇਸਾਂ ਵਿਦੇਸ਼ਾਂ ਸਾਰੇ ਕਿਤੇ ਜਾ ਕੇ ਆਇਆ, ਮੈਂ ਸਾਰਾ ਸਿਆਲ, ਸਾਰੀਆਂ ਸਰਦੀਆਂ ਸੰਗੇ, ਸਾਰੀਆਂ ਸਰਦੀਆਂ ਕਹਿਰ ਦੀ ਜਿਹੜੀ ਠੰਡ ਆ ਮੈਂ ਆਪਣੀ ਤੇ ਹੰਢਾਈ, ਤੇ ਬਹੁਤ ਸਾਰੇ ਮੈਂ ਤਸੱਦਤਾਂ ਵੀ ਝੱਲੀਆਂ।
ਅੱਛਾ, ਨੰਗੇ ਪੈਰ ਰਹੇ ਫਿਰ?
ਤੇ ਕਿਤੇ ਮੇਰੇ ਪੈਰਾਂ ਦੇ ਵਿੱਚ ਕਈ ਵਾਰ ਮੇਖਾਂ ਵੱਜ ਜਾਣੀਆਂ, ਕਿੱਲ ਨਿਕਲ ਜਾਣੇ, ਕੱਚ ਵੱਜ ਜਾਣਾ। ਤੇ ਤੁਸੀਂ ਇਹ ਦੇਖੋ, ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੇ ਵੀ ਮੈਂ ਨੰਗੇ ਪੈਰਾਂ ਦਾ ਸਫ਼ਰ ਕਰਿਆ ਤੇ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਜਾਣਾ, ਪਤਾ ਨਹੀਂ ਕਿੱਥੇ ਕਿੱਥੇ ਅਸੀਂ ਗਏ, ਕਿੰਨੀਆਂ ਅੱਠ ਨੌ ਸਟੇਟਾਂ ਦੇ ਵਿੱਚ ਗਿਆ ਮੈਂ।
ਕੀ ਬਾਤ।
ਮੈਂ ਹਰ ਜਗ੍ਹਾ ਨੰਗੇ ਪੈਰੀ ਗਿਆ ਤੇ ਮੈਨੂੰ ਲੋਕ ਸਵਾਲ ਕਰਦੇ ਸੀ, ਮੈਂ ਚੁੱਪ ਰਹਿੰਦਾ ਸੀ, ਹੈ ਨਾ, ਮੈਂ ਕੁਛ ਨਹੀਂ ਬੋਲਦਾ ਸੀਗਾ। ਬਥੇਰੀ ਕੋਸ਼ਿਸ਼ ਕਰਦੇ ਸੀ ਵੀ ਦੱਸਣ ਦੀ, ਪਰ ਕੁਝ ਨੂੰ ਪਤਾ ਸੀ, ਮੇਰੀ ਟੀਮ ਨੂੰ ਪਤਾ ਸੀ, ਹੈ ਨਾ। ਤੇ ਉਹ ਮੈਨੂੰ ਲੱਗਦਾ ਮੇਰੇ ਨੰਗੇ ਪੈਰਾਂ ਦਾ ਸਫ਼ਰ ਤਾਂ ਮੇਰੀ ਸਿੱਧਤ, ਮੇਰੀ ਸ਼ਰਧਾ, ਮੇਰੀ ਆਸਥਾ ਰੰਗ ਲੈ ਕੇ ਆਈ। ਸੋ ਪਰਮਾਤਮਾ ਨੇ ਤੇ ਮੈਨੂੰ ਅਕਸਰ ਬਾਪੂ ਜੀ ਵੀ ਜਦੋਂ ਮੈਂ ਹਵੇਲੀ 'ਚ ਆਉਂਦਾ ਸੀ, ਮੈਨੂੰ ਉਹ ਇੱਕਦਮ ਮੇਰੇ ਪੈਰਾਂ ਕਿੰਨੀ ਵੇਖ ਕੇ ਇੰਨੀ ਠੰਡ ਹੁੰਦੀ ਸੀ ਤੇ ਉਹ ਵੇਖ ਕੇ ਨਾ ਉਹਨਾਂ ਦੀਆਂ ਅੱਖਾਂ ਭਰ ਆਉਂਦੀਆਂ ਸੀ। ਮੈਨੂੰ ਕਹਿੰਦੇ ਸੀ ਬੇਟਾ, ਮੈਂ ਉਹਨਾਂ ਨੂੰ ਚੁੱਪ ਕਰਾ ਦਿੰਦਾ ਸੀ। ਮੈਂ ਕਿਹਾ ਬਾਪੂ ਜੀ ਸਮਾਂ ਨੇੜੇ ਆ। ਮਾਤਾ ਦੀਆਂ ਅੱਖਾਂ ਭਰ ਆਉਂਦੀਆਂ ਸੀ ਉਦੋਂ ਮੇਰੇ ਪੈਰਾਂ ਵੀ ਨਹੀਂ ਚੱਕਦੇ ਸੀ, ਮੈਂ ਉਹਨਾਂ ਨੂੰ ਦੂਜੀ ਗੱਲ ਹੀ ਨਹੀਂ ਕਰਨ ਦਿੰਦਾ ਸੀ, ਹੈ ਨਾ। ਮੈਂ ਹਰ ਬਾਰਾਂ ਤੇਰਾਂ ਦਿਨਾਂ ਬਾਅਦ ਮਿਲਣ ਜਾਣਾ, ਹੈ ਨਾ। ਮੈਂ ਹਮੇਸ਼ਾ ਹੀ ਪੋਜ਼ੀਟਿਵ ਬਣ ਕੇ ਜਾਂਦਾ ਸੀ। ਮੈਂ ਕਦੇ ਕਦੇ ਕਿਵੇਂ, ਕਦੇ ਕਿਵੇਂ, ਕਦੇ ਕਿਵੇਂ ਚੰਗੀਆਂ ਚੰਗੀਆਂ ਸੁਗਾਤਾਂ, ਹਨਾ, ਕਲਾ ਦੀ ਸਾਂਝ ਲਾ ਲਓ ਜਾਂ ਬਹੁਤ ਸਾਰੀਆਂ ਸਾਂਝਾਂ ਨੇ, ਬਹੁਤ ਸਾਰੇ ਰਿਸ਼ਤੇ ਨੇ।
ਕਲਾ ਦੀ ਸਾਂਝ।
ਇੱਕ ਕਲਾਕਾਰ ਹੋਣ ਦੇ ਨਾਤੇ ਲਾ ਲਓ ਸਾਹਿਬ, ਇੱਕ ਇੱਕ ਜ਼ਿਲ੍ਹੇ ਦੇ ਹੋਣ ਦੇ ਨਾਤੇ ਲਾ ਲਓ, ਇੱਕ ਏਰੀਏ ਦੇ ਨੇੜੇ ਨੇੜੇ ਪਿੰਡਾਂ ਦੇ ਹੋਣ ਦੇ ਨਾਤੇ ਲਾ ਲਓ, ਸੋ ਬਹੁਤ ਸਾਰੇ ਰਿਸ਼ਤੇ ਮੇਰੇ ਉਹਨਾਂ ਦੇ ਨਾਲ ਸੀਗੇ। ਸੋ ਪਤਾ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਮੇਰੀ ਡਿਊਟੀ ਲਾਈ ਸੀ ਜਾਂ ਹੁਕਮ ਹੋਇਆ ਸੀ ਮੈਨੂੰ ਇਸ ਸਫ਼ਰ ਕਰਨ ਦਾ, ਤਾਂ ਅੱਜ ਉਹ ਸਫ਼ਰ ਪੂਰਾ ਹੋਇਆ ਸੀ।
ਅੱਛਾ ਪਾਲ ਜੀ, ਪਹਿਲਾਂ ਤਾਂ ਕਹਿ ਸਕਦੇ ਹਾਂ ਵੀ ਸ਼ੁਰੂਆਤ ਉਹ ਜਿਹੜੀਆਂ ਬੋਲੀਆਂ ਤੁਸੀਂ ਰੰਗ ਬੰਨ੍ਹਦੇ ਹੋ ਨਾ, ਉਹ ਜ਼ਰੂਰ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿਓ।
ਬਿਲਕੁਲ ਜੀ, ਮੈਂ ਸਿੱਧੂ ਦੇ ਨਾਂ ਦੇ ਉੱਤੇ ਜਿਹੜੀਆਂ ਬੋਲੀਆਂ ਨੇ ਮੈਂ ਉਹ ਪਾਉਂਗਾ। ਹੋ ਵੱਡੇ ਪੈਰੀਂ ਗਿਆ ਸੀ ਤੇ ਨਿੱਕੇ ਪੈਰੀਂ ਆ ਗਿਆ, ਵੱਡੇ ਪੈਰੀਂ ਗਿਆ ਸੀ ਤੇ ਹੋ ਵੱਡੇ ਪੈਰੀਂ ਗਿਆ ਸੀ ਤੇ ਨਿੱਕੇ ਪੈਰੀਂ ਆ ਗਿਆ,
ਨਿੱਕੇ ਪੈਰੀ ਆ ਗਿਆ, ਵੱਡੇ ਪੈਰੀ ਗਿਆ ਸੀ ਤੇ ਨਿੱਕੇ ਪੈਰੀ ਆ ਗਿਆ।
ਸਿੱਧੂ ਦਾ ਵੇੜਾ ਅੱਜ ਖੁਸ਼ੀਆਂ 'ਚ ਛਾ ਗਿਆ, ਸਿੱਧੂ ਦਾ ਵੇੜਾ ਅੱਜ ਖੁਸ਼ੀਆਂ 'ਚ ਛਾ ਗਿਆ, ਸਿੱਧੂ ਦਾ ਵੇੜਾ ਅੱਜ
ਖੁਸ਼ੀਆਂ 'ਚ ਛਾ ਗਿਆ,
ਸਿੱਧੂ ਦਾ ਵੇੜਾ ਅੱਜ ਖੁਸ਼ੀਆਂ ਚੰਨ ਚੜਿਆ ਬਾਪ ਦੇ ਵੇੜੇ, ਸਿੱਧੂ ਵੀਰਾ ਮੁੜ ਆ ਗਿਆ।
'ਚ ਛਾ ਗਿਆ।
ਚੰਨ ਚੜਿਆ ਬਾਪ ਦੇ ਵੇੜੇ, ਸਿੱਧੂ ਵੀਰਾ ਮੁੜ ਆ ਗਿਆ। ਚੰਨ ਚੜਿਆ ਬਾਪ ਦੇ ਵੇੜੇ, ਸਿੱਧੂ ਵੀਰਾ ਮੁੜ ਆ ਗਿਆ। ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਵੀਰਾ ਮੁੜ ਆ ਗਿਆ। ਸਾਡਾ ਪੈਰ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਵੀਰਾ ਮੁੜ ਆ ਗਿਆ। ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਸਿੱਧੂ ਵੀਰਾ ਮੁੜ ਆ ਗਿਆ। ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ
ਖਾਧੀਆਂ ਰੁੱਖੀਆਂ ਤੇ ਮਿੱਸੀਆਂ,
ਆਸਾਂ ਨੇ ਖਾਧੀਆਂ ਕੁੱਟ ਚੂਰੀਆਂ, ਅੱਜ ਹੋਈਆਂ ਮਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮਰਾਦਾਂ ਜੀ ਪੂਰੀਆਂ, ਓਏ ਅੱਜ ਹੋਈਆਂ ਮਰਾਦਾਂ ਸਭੇ ਪੂਰੀਆਂ।
ਅੱਛਾ, ਉਸ ਦਿਨ ਤੋਂ ਜੁੜੇ ਹੋ ਪਰਿਵਾਰ ਦੇ ਨਾਲ ਤੇ ਅੱਜ ਜਿਹੜੇ ਲੋਕ ਸੋਚਦੇ ਸੀ ਵੀ ਸਿੱਧੂ ਮੁੱਕ ਜਾਣਾ, ਉਸ ਤੇ ਰਿਪਲਾਈ ਜ਼ਰੂਰ ਕਰ ਦਿਓ ਉਹਨਾਂ ਲੋਕਾਂ ਨੂੰ ਜਿਹੜੇ ਨੇ ਸੋਚਿਆ ਸੀ ਵੀ ਸਿੱਧੂ ਮਾਰਿਆਂ ਤੋਂ ਮੁੱਕ ਜਾਣਾ।
ਨਹੀਂ ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ। ਜਦ ਤੱਕ ਦੁਨੀਆ ਰਹੇਗੀ ਤਦ ਤੱਕ ਸਿੱਧੂ ਰਹੇਗਾ, ਕਦੇ ਵੀ ਨਹੀਂ। ਜਿਹੜੇ ਉਹਨੂੰ ਸਮਝ ਗਏ, ਜਿਹੜੇ ਨੇ ਉਹਨੂੰ ਜਾਣ ਲਿਆ, ਉਹਨਾਂ ਦੇ ਦਿਲਾਂ ਦੇ ਵਿੱਚ ਤਾਂ ਹਮੇਸ਼ਾ ਹੀ ਹੈ। ਪਰ ਹੁਣ ਤਾਂ ਉਸ ਪਰਮਾਤਮਾ ਨੇ ਬਿਲਕੁਲ ਹੀ ਸਾਬਤ ਕਰਤਾ ਵੀ ਜੇ ਕਿਸੇ ਨੂੰ ਆਪਾਂ ਖਤਮ ਕਰਨ ਦੀਆਂ ਕੋ ਕੋਝੀਆਂ ਕੋਸ਼ਿਸ਼ਾਂ ਕਰਦੇ ਹਾਂ, ਉਹ ਕਦੇ ਖਤਮ ਨਹੀਂ ਹੁੰਦਾ, ਹਨਾ। ਕਹਿੰਦੇ ਨਹੀਂ ਹੁੰਦੇ ਵੀ ਸਾਡਾ ਤਾਂ ਇਤਿਹਾਸ ਬੜਾ ਵੱਡਾ ਸਾਡੇ ਤਾਂ ਪਿੱਛੇ ਖੜ੍ਹਾ ਗਾ। ਕਹਿੰਦੇ ਨੇ ਜਦੋਂ ਸਭ ਕੌਮ ਦੇ ਉੱਤੇ ਵਕਤ ਪਿਆ ਸੀ, ਕਹਿੰਦੇ ਜਿਵੇਂ ਜਿਵੇਂ ਕੌਮ ਨੂੰ ਖਤਮ ਕਰਦੇ ਸੀ, ਕੌਮ ਉਵੇਂ ਉਵੇਂ ਵੱਧਦੀ ਫੁੱਲਦੀ ਸੀ, ਹੈ ਨਾ। ਸੋ ਇਸ ਕਰਕੇ ਮੈਨੂੰ ਲੱਗਦਾ ਜਿਹੜੇ ਦੁਨੀਆ ਦੇ ਸਟਾਰ ਕਲਾਕਾਰ ਹੁੰਦੇ, ਅੱਛੇ ਕਲਾਕਾਰ ਹੁੰਦੇ ਨੇ, ਉਹ ਕਦੇ ਨਹੀਂ ਖਤਮ ਹੁੰਦੇ, ਉਹ ਹਮੇਸ਼ਾ ਹੀ ਜਿਉਂਦੇ ਰਹਿੰਦੇ ਨੇ। ਕਈ ਵਾਰ ਮੌਤ ਕਈ ਤਰ੍ਹਾਂ ਦੀ ਹੁੰਦੀ ਹੈ, ਹਨਾ। ਕਈ ਵਾਰ ਮਤਲਬ ਕਿ ਸਮਾਜਿਕ ਤੌਰ ਤੇ ਬੰਦੇ ਜਿਉਂਦੇ ਰਹਿੰਦੇ ਨੇ, ਕੋਈ ਸਰੀਰਕ ਤੌਰ ਤੇ ਜਿਉਂਦਾ ਰਹਿੰਦਾ ਗਾ, ਕੋਈ ਕਿਵੇਂ ਕੋਈ ਕਿਵੇਂ। ਮੈਨੂੰ ਲੱਗਦਾ ਸਿੱਧੂ ਤਾਂ ਹਰ ਪੱਖ ਤੇ ਜਿਉਂਦਾ ਰਹੂਗਾ। ਉਹ ਸਰੀਰਕ ਤੌਰ ਤੇ ਵੀ ਜਿਉਂਦਾ ਗਾ, ਉਹ ਸਮਾਜਿਕ ਤੌਰ ਤੇ ਵੀ ਜਿਉਂਦਾ ਗਾ, ਉਹ ਜ਼ਮੀਰ ਤੌਰ ਤੇ ਵੀ ਜਿਉਂਦਾ ਗਾ। ਸਿੱਧੂ ਨੂੰ ਕੋਈ ਖਤਮ ਕਰਨ ਵਾਲੀ ਸ਼ਕਤੀ ਪੈਦਾ ਹੀ ਨਹੀਂ ਹੋਈ ਸੀ।
ਹੁਣ ਪਾਲ ਸਿੰਘ ਸਮਾਓ ਜੁੱਤੀ ਪਾ ਲੂਗਾ ਪੈਰਾਂ 'ਚ?
ਬਿਲਕੁਲ ਜੀ, ਮਾਤਾ ਜੀ ਹੋਰਿਆਂ ਦੀ ਆਗਿਆ ਹੋਊਗੀ, ਮਾਤਾ ਜੀ ਹੋਰੀ ਆਪਣੇ ਅਦਬ ਸਤਿਕਾਰ ਦੇ ਨਾਲ ਮੈਨੂੰ ਹੁਕਮ ਕਰਨਗੇ ਤਾਂ ਮੈਂ ਪੈਰਾਂ ਦੇ ਵਿੱਚ ਤੁਸੀਂ ਜੁੱਤੀ ਪਾਵਾਂਗਾ।
ਅੱਛਾ ਬਾਈ ਜੀ, ਕਿਵੇਂ ਦੇਖਦੇ ਹੋ ਪੂਰਾ ਮਾਹੌਲ ਬਣਿਆ ਪਿਆ, ਰਾਤ ਦੇ ਬਾਰਾਂ ਵਜੇ ਪਏ?
ਮਾਹੌਲ ਬਹੁਤ ਵਧੀਆ ਬਣਿਆ ਹੋਇਆ ਹੈ ਤੇ ਪਾਲ ਜੀ ਨੇ ਬਹੁਤ ਵਧੀਆ ਡਿਟੇਲ 'ਚ ਦੱਸਿਆ ਹੈਗਾ। ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜਦੋਂ ਮਾਲਕ ਦੀ ਮਿਹਰ ਹੁੰਦੀ ਹੈ ਫਿਰ ਇਦਾਂ ਹੁੰਦੀ ਹੈ। ਤੇ ਦੇਖੋ ਖੁਸ਼ੀਆਂ ਉਸ ਹਵੇਲੀ ਦੇ ਵਿੱਚ ਮੁੜ ਕੇ ਆ ਗਈਆਂ ਨੇ। ਬਹੁਤ ਖੁਸ਼ੀ ਹੈ ਸਾਰੇ ਸੰਸਾਰ ਦੇ ਵਿੱਚ। ਸਾਨੂੰ ਪਾਕਿਸਤਾਨ ਦੇ ਵਿੱਚ ਵੀ ਫੋਨ ਆਇਆ, ਤੁਹਾਨੂੰ ਦਿਖਾਈ ਵੀ ਸੀ ਇੱਕ ਮੈਂ ਕਟਿੰਗ ਦਿਖਾਈ, ਯੂ ਐਸ ਏ ਤੇ ਵੀ ਆਇਆ, ਲੋਕ ਉੱਥੇ ਵੀ ਖੁਸ਼ੀਆਂ ਪਟਾਕੇ ਚਲਾ ਰਹੇ ਨੇ।
ਤਾਂ ਬਿਲਕੁਲ ਤੁਸੀਂ ਸੁਣਿਆ ਵੀ ਜਿਹੜਾ ਪਿਆਰ ਹੈ, ਖੁਸ਼ੀ ਹੈ, ਉਹ ਹਰ ਇੱਕ ਇਨਸਾਨ ਦੇ ਮਨ ਦੇ ਵਿੱਚ ਹੈ, ਕਿਉਂਕਿ ਲਗਾਤਾਰ ਕੁਝ ਲੰਮਾ ਸਮਾਂ ਹੋਇਆ ਵੀ ਮਾਂ ਪੁੱਤ ਦਾ ਵਿਛੋੜਾ ਹੋਇਆ ਸੀ, ਪਰ ਅੱਜ ਫੇਰ ਉਸ ਮਾਂ ਪੁੱਤ ਦਾ ਮਿਲਾਪ ਹੋਇਆ ਲੰਮੇ ਸਮੇਂ ਬਾਅਦ। ਤਾਂ ਸਾਰੇ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਵੀ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ, ਉਹ ਖੁਸ਼ੀ ਸਾਂਝੀ ਕਰ ਰਹੇ ਨੇ, ਪਟਾਕੇ ਚਲਾ ਰਹੇ ਆ, ਦੀਪਮਾਲਾ ਕਰ ਰਹੇ ਹੈ, ਜਾਂ ਕਹਿ ਸਕਦੇ ਆ ਵੀ ਆਪਣੇ ਤਰੀਕੇ ਦੇ ਨਾਲ ਸਿੱਧੂ ਨੂੰ ਸਵਾਗਤ ਕਰ ਰਹੇ ਹੈ। ਕਹਿੰਦੇ ਵੀ ਸਿੱਧੂ ਮੁੱਕਿਆ ਨਹੀਂ, ਉਹ ਲੈਜੈਂਡ ਹੈ ਤੇ ਹਮੇਸ਼ਾ ਲੈਜੈਂਡ ਰਹਿਣਾ ਤੇ ਇਸੇ ਤਰ੍ਹਾਂ ਸਿੱਧੂ ਚੱਲਦਾ ਰਹੂਗਾ।